ਤੇ ਨਾਲ ਹੋਰ ਵੀ ਜਿਹੜੇ ਅੰਦਰ ਗਏ ਸੀ, ਤੁਸੀਂ ਸਾਰੇ ਗਏ ਹੋਏ ਸੀ ਅੰਦਰ?
जी, Cm Mann साहब ने हमें आश्वासन दिया है कि वो हमारे को जस्टिस देंगे। उन्होंने एज अ मेरे को गाड़ी में छोड़ते हुए मेरे सिर में हाथ रख के बोला कि आपको जस्टिस मिलेगा और आपको अ, पंजाब की बेटी खाली हाथ नहीं जाएगी। और आज उन्होंने, मैंने जो कल मांग करी थी कि पंजाब की बेटी को खाली हाथ ना जाना दिया जाए, उन्होंने आज मुझे आश्वासन दे के भेजा है कि शाम को छः बजे तक इस चीज़ का आप सबको नतीजा मिल जाएगा।
मैम, डिमांड्स क्या क्या की थी आपने?
जी, डिमांड हमारी वही थी कि जो हमारी तीन थी, एफ I R और इनको अरेस्ट किया जाए या इनको ये। दूसरी हमारी ये डिमांड थी कि एस एस पी नानक को पोस्टिंग किया जाए, because ये सारा लॉ एंड ऑर्डर उनका ख़राब किया हुआ था। तीसरी हमारी डिमांड थी कि सी बी आई इंक्वायरी। वो सारी चीज़ें उन्होंने बोला है, हमें आश्वासन दिया है कि हर एक चीज़ हमारे सेटिस्फैक्शन में वो करेंगे और हमने उनको भी वादा किया है कि जहाँ भी पंजाब में अगर उन्होंने आज जस्टिस दिया तो हम जहाँ भी वो कहेंगे, हम उनके साथ खड़े हैं, मगर हम पंजाब को सुधारने के लिए उनके साथ खड़े हैं। जहाँ भी हमारी ज़रूरत पड़ी, सैनिक समेत जितने भी हमारे समय ये है, सैनिक का संगठन है, वो उनके साथ खड़े हैं पंजाब को एक पीसफुल स्टेट बनाने के लिए।
ਕਿੰਨੇ ਸਾਈਨ ਦਾ ਅ, ਸਮਾਂ ਦਿੱਤਾ ਮੈਮ?
ਜੀ, ਸ਼ਾਮ ਨੂੰ ਛੇ ਵਜੇ। ਔਰ ਮੈਂ ਪਹਿਲੇ ਸਾਰੇ ਮੀਡੀਆ ਦਾ ਵੀ ਵਾਪਸ ਇੱਕ ਵਾਰੀ thanks ਕਰਾਂਗੀ। ਤੁਸੀਂ ਲੋਕਾਂ ਨੇ ਇਸ ਲੜ ਜ- ਜੰਗ ਤੇ ਸਾਡੇ ਨਾਲ ਸਾਥ ਦਿੱਤਾ ਹੈ। ਸਾਰੇ ਮੇਰੇ ਸੈਨਿਕ ਭਰਾ ਜਿਹੜੇ ਉਹਨਾਂ ਨੇ ਮੇਰੇ ਤੇ, ਮੇਰੇ ਅਫਸਰ ਤੋਂ ਵੀ ਪਹਿਲੇ ਇਹ ਮੇਰੇ ਭਰਾ ਹਨ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ। ਮੈਂ ਪਹਿਲੇ ਆਪਣੇ ਅਫਸਰਾਂ ਤੋਂ ਪਹਿਲੇ ਇਹਨਾਂ ਨੂੰ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ, ਪ੍ਰਗਟ ਸਿੰਘ ਸੂਬੇਦਾਰ, ਇਹਨਾਂ ਨੇ ਮੇਰਾ ਸਾਥ ਇੱਕ ਮਿੰਟ ਲਈ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਹੋਏ ਹਨ। ਪੂਰੀ ਜਥਾ ਕਮੇਟੀਆਂ ਜਿਹੜੀਆਂ ਨੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਖੜੇ ਹੋਏ ਹਨ। ਅ- ਅੱਜ ਵੀ ਇਹੀ ਗੱਲ ਕਹੀ ਹੈ, ਅਗਰ ਤੁਹਾਨੂੰ ਇਨਸਾਫ ਨਹੀਂ ਮਿਲਿਆ ਤੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਸਾਰੇ ਤੁਹਾਡੇ ਨਾਲ ਹਾਂ।
ਮੈਮ, ਸ਼ਾਮ ਛੇ ਵਜੇ ਤੱਕ ਕਿਹੜੀ ਕਿਹੜੀ ਮੰਗ ਹੈ ਤੁਹਾਡੀ ਮੰਨ ਲਈ?
ਜੀ, ਮੰਗ ਤੇ ਮੈਂ ਦੱਸ ਦਿੱਤੀ ਹੈ, ਉਹੀ ਸਾਡੀ ਕੋਈ ਨਵੀਂ ਮੰਗ ਨਹੀਂ ਹੈ, ਉਹੀਓ ਮੰਗ ਹੈ ਜਿਹੜੀ ਪਹਿਲੇ ਵੀ ਦੱਸੀਆਂ ਸੀਗੀਆਂ। ਅਸੀਂ ਹੁਣ ਸ਼ਾਮ ਨੂੰ ਛੇ ਵਜੇ ਤੱਕ ਵੇਟ ਕਰਦੇ ਹਾਂ and I thanks Bhagwant Mann ji to listen to me and ਸਾਡੀ ਅਪੀਲ ਨੂੰ ਜਿਹੜਾ ਉਹਨਾਂ ਨੇ ਐਕਸੈਪਟ ਕੀਤਾ। I am very thankful to him.
Colonel Bath ਦੇ ਪਰਿਵਾਰ
ਮਾਨ ਸਾਹਿਬ ਨਾਲ ਬਹੁਤ ਸੋਹਣੀ ਮੀਟਿੰਗ ਹੋਈ ਹੈ। ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ। ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ ਹੈ। ਪੂਰੀ ਗੱਲ ਉਹਨਾਂ ਨੇ ਪਰਿਵਾਰ ਦੀ, ਜਥੇਬੰਦੀ ਦੀ ਪੂਰੀ ਗੱਲ ਸੁਣੀ ਹੈ ਕਿ ਜੋ ਪਰਿਵਾਰ ਨਾਲ ਹੋਇਆ, ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ। ਸਾਢੇ ਤਿੰਨ ਕਰੋੜਾਂ ਦਾ ਕਹਿੰਦੇ ਮੈਂ ਕਸਟੋਡੀਅਨ ਹੈ ਐਜ਼ ਸੀਐਮ ਪੰਜਾਬ, ਤੇ ਉਹਨਾਂ ਨੇ ਦੁੱਖ ਜ਼ਾਹਿਰ ਕੀਤਾ ਤੇ ਸ਼ਾਮ ਨੂੰ ਪੰਜ ਵਜੇ ਉਹਨਾਂ ਨੇ ਮੀਟਿੰਗ ਸੱਦ ਲਈ। ਇੱਥੇ ਡੀਜੀਪੀ ਸਾਰੇ ਬੁਲਾ ਲਏ ਨੇ, ਚੀਫ ਸੈਕਟਰੀ, ਹੋਮ ਸੈਕਟਰੀ। ਕਹਿੰਦੇ ਸ਼ਾਮ ਨੂੰ ਛੇ ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ। ਜਿਹੜਾ ਮੈਂ ਸਖਤ ਤੋਂ ਸਖਤ ਐਕਸ਼ਨ ਲਵਾਂਗਾ, ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ, ਕਿਉਂਕਿ ਸਾਰੇ ਵੀਡੀਓਜ਼ ਵੀ ਦਿਖਾ ਚੁੱਕੇ ਹਾਂ।
ਢਿੱਲੋਂ ਸਾਹਿਬ, ਸਿੱਟ ਨੇ ਇੱਕ ਨੰਬਰ ਜਾਰੀ ਕੀਤਾ, ਲੋਕਾਂ ਦਾ ਸਹਿਯੋਗ ਮੰਗਿਆ ਕਿ ਵੀ ਲੋਕ ਸਾਨੂੰ ਸਬੂਤ ਭੇਜਣ। ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪਾਸੇ ਸੀਐਮ ਦਾ ਇਹੋ ਜਿਹਾ ਰਵੱਈਆ ਸੀਗਾ ਤੁਹਾਡੇ ਨਾਲ ਕਿ ਵਧੀਆ ਸੀਗਾ, ਪਰ ਦੂਜੇ ਪਾਸੇ ਲੋਕਾਂ ਦੇ ਸਬੂਤ ਇਸ ਕੇਸ ਨੂੰ ਹੋਰ ਚੇਂਜ ਕਰ ਦਿੱਤਾ ਜਾਊਗਾ, ਲੋਕਾਂ ਨੇ ਕੁਝ ਹੋਰ ਵੀਡੀਓ ਭੇਜੀਆਂ ਜੇ?
ਨਹੀਂ, ਦੇਖੋ, ਮੇਰੀ ਗੱਲ ਸੁਣੋ, ਵੀਡੀਓਜ਼ ਉਹੀ ਹੋਣਗੇ ਜੋ ਮੌਕੇ ਤੇ ਹੋਇਆ, ਚਾਹੇ ਉਹ ਤੁਸੀਂ ਭੇਜ ਦਿਓ, ਚਾਹੇ ਗੁਰਤੇਜ ਢਿੱਲੋਂ ਭੇਜ ਦੇ, ਚਾਹੇ ਕੋਈ ਹੋਰ ਪੱਤਰਕਾਰ ਭੇਜ ਦੇ। ਉਹਨੂੰ ਤੁਸੀਂ ਛੇ- ਉਹਨੂੰ ਕੋਈ ਛੇੜਖਾਨੀ ਨਹੀਂ ਕਰ ਸਕਦੇ। ਜਿਹੜਾ ਮਰਜ਼ੀ ਜੋ ਮਰਜ਼ੀ ਭੇਜੇ, ਜੋ ਸੱਚਾਈ ਉਹ ਸੱਚਾਈ ਰਹਿਣੀ ਹੈ। ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ, ਜਿਹੜੇ ਆਪਣੇ ਰਾਏ ਸਾਹਿਬ ਨੇ, ਮੇਰੇ ਬਹੁਤ ਅੱਛੇ ਭਰਾ ਨੇ ਮੇਰੇ, ਮੇਰਾ ਸਤਿਕਾਰ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਪਿਆਰ ਹੈ ਉਹਨਾਂ ਨਾਲ, ਕਿ ਸਬੂਤ ਤਾਂ ਅਸੀਂ ਉਹਦੇ ਇਕੱਠੇ ਕਰੀਦੇ ਹੁੰਦੇ ਆ ਜਿਹੜੀ ਚੀਜ਼ ਕਿਤੇ ਨਾ ਸ਼ੋਅ ਹੋਈ ਹੋਵੇ। ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ 'ਚ ਵੀ ਦੇ ਚੁੱਕੇ ਹਾਂ, ਮੀਡੀਆ 'ਚ ਵੀ ਦੇ ਚੁੱਕੇ ਹਾਂ, ਪੈਨ ਡਰਾਈਵ 'ਚ ਵੀ ਦੇ ਚੁੱਕੇ ਹਾਂ ਕਿ ਕਿਹਨੇ ਕੁੱਟਮਾਰ ਕੀਤੀ, ਕਿਉਂ ਕੀਤੀ, ਕਿੰਨੇ ਵਜੇ ਕੀਤੀ, ਸਾਰੇ ਚੀਜ਼ਾਂ ਦੇ ਚੁੱਕੇ ਹਾਂ। ਉਸ ਤੋਂ ਬਾਅਦ ਆ ਵੀ ਦੇ ਚੁੱਕੇ ਹਾਂ ਕਿ ਜਿਹੜੇ ਦੋਸ਼ੀ ਨੇ ਉਹ ਮਾਫੀ ਮੰਗ ਰਹੇ ਨੇ। ਫਿਰ ਇਨਵੈਸਟੀਗੇਸ਼ਨ ਦਾ ਪਾਰਟ ਹੀ ਨਹੀਂ ਰਹਿ ਜਾਂਦਾ। ਕਾਹਦੀ ਇਨਵੈਸਟੀਗੇਸ਼ਨ ਹੁੰਦੀ ਹੈ, ਮੈਨੂੰ ਐਂ ਦੱਸੋ? ਜਦੋਂ ਐਸਐਸਪੀ ਨਾਨਕ ਸਾਹਿਬ ਨੇ ਤੇ ਬਾਰਾਂ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ, ਤਾਂ ਕੁਝ ਸੋਚ ਕੇ ਕੀਤੇ ਹੋਣਗੇ, ਦੋਸ਼ੀ ਸੀਗੇ ਤਾਂ ਹੀ ਕੀਤੇ ਨੇ, ਬਾਕੀ ਮੁਲਾਜ਼ਮ ਨਹੀਂ ਕੀਤੇ। ਸੋ ਆਹ ਤਾਂ ਸਿਰਫ ਉਹ ਟਾਈਮ ਹੁੰਦਾ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ, ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ। ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਅਣਛੂਹਾ ਪਹਿਲੂ ਹੁੰਦਾ ਵੀ ਆਹ ਆਪਾਂ ਚੈੱਕ ਨਹੀਂ ਕੀਤਾ। ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ, ਇਸ ਤੋਂ ਬਾਅਦ ਤਾਂ ਕੋਈ ਰਹਿ ਹੀ ਨਹੀਂ ਜਾਂਦਾ। ਤਾਂ ਮੈਨੂੰ
ਐਸਐਸ ਐਸਐਸਪੀ ਨੂੰ ਟ੍ਰਾਂਸਫਰ ਕਰਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਉਹਨਾਂ ਦਾ ਰਿਸਪੌਂਸ?
ਐਸਐਸਪੀ ਐਸਐਸਪੀ ਨੂੰ ਟ੍ਰਾਂਸਫਰ ਵੀ ਕਰ ਰਹੇ ਨੇ ਸ਼ਾਮ ਨੂੰ ਪੰਜ ਵਜੇ ਤੱਕ, ਛੇ ਵਜੇ ਤੱਕ। ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ, ਉਹਦੇ 'ਤੇ ਵੀ ਮਾਨ ਸਾਹਿਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ ਛੇ ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ, ਸਖਤ ਤੋਂ ਸਖਤ ਕਾਰਵਾਈ ਹੋਣੀ ਹੈ। ਸ਼ਾਮ ਨੂੰ ਪੰਜ ਵਜੇ ਇੱਥੇ ਸਾਰਿਆਂ ਨੇ ਆ ਜਾਣਾ ਤੇ ਕਾਰਵਾਈ ਹੋਊਗੀ, ਮੈਨੂੰ ਪੂਰੀ ਉਮੀਦ ਹੈ।
ਤੁਹਾਨੂੰ ਲੱਗਦਾ ਹੈ ਤੁਹਾਡੇ ਤੁਹਾਡੇ ਇਸ ਮੈਟਰ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਹੈ ਪੁਲਿਸ ਡਿਪਾਰਟਮੈਂਟ ਵੱਲੋਂ?
ਦੇਖੋ, ਪ੍ਰੈਸ਼ਰਾਈਜ਼ ਜਿਹੜੇ ਮੇਰੇ ਸ਼ੁਭ ਚਿੰਤਕ ਪੁਲਿਸ ਅਫਸਰ ਹੈਗੇ ਨੇ, ਉਹਨਾਂ ਨੇ ਮੈਨੂੰ ਕਿਹਾ ਸੀ, ਢਿੱਲੋਂ ਸਾਹਿਬ ਆਪਣਾ ਧਿਆਨ ਰੱਖਣਾ ਸ਼ੁਰੂ ਕਰ ਦਿਓ ਕਿ ਜਿਹੜੇ ਪੁਲਿਸ ਅਫਸਰ ਨੇ, ਕਿਉਂਕਿ ਤੁਸੀਂ ਪੂਰੇ ਪੰਜਾਬ ਦੀ ਪੁਲਿਸ ਨਾਲ ਪੰਗਾ ਲੈ ਲਿਆ ਤੇ ਕੋਈ ਵੀ ਅੱਜ ਤੱਕ ਕਿਸੇ ਨੇ ਅੱਜ ਤੱਕ ਪੰਜਾਬ ਦੀ ਪੁਲਿਸ ਨਾਲ ਐਡਾ ਸਟੈਂਡ ਨਹੀਂ ਲਿਆ ਜਿਵੇਂ ਤੁਸੀਂ ਲੈ ਕੇ ਬਹਿ ਗਏ।
ਠੀਕ ਹੈ।
ਤੇ ਹੁਣ ਆਪਣਾ ਧਿਆਨ ਰੱਖਿਓ। ਆਹ ਕਹਿੰਦੇ ਤੁਹਾਨੂੰ ਆਗਾਹ ਕਰ ਰਿਹਾ ਮੈਂ, ਤੁਹਾਡੇ ਤਰ੍ਹਾਂ ਦੇ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਪਰਚੇ ਪਾਉਣ ਬਾਰੇ ਪੰਜਾਬ ਪੁਲਿਸ ਵਾਲੇ ਸੋਚ ਰਹੇ ਨੇ। ਕਿਸੇ ਲੇਡੀ ਦਾ ਪਰਚਾ ਵੀ ਧਰਨੇ ਪ੍ਰਦਰਸ਼ਨ 'ਚ ਆਪਾਂ ਕਰਦੇ ਹਾਂ, ਪੋਲੀਟੀਕਲ ਹੈ ਜਾਂ ਹੋਰ ਵੀ ਕਰਦੇ ਹਾਂ, ਵੀ ਉੱਥੇ ਕਿਸੇ ਤਰ੍ਹਾਂ ਦੀ ਛੇੜਖਾਨੀ ਦਾ ਜਾਂ ਕੋਈ ਨਾਰਕੋਟਿਕਸ ਦਾ ਗੱਡੀ 'ਚ ਰੱਖ ਦੇਣਗੇ ਜਾਂ ਕੋਈ ਨਜਾਇਜ਼ ਅਸਲਾ, ਉਹਦਾ ਵੀ ਪਰਚਾ ਪਾਉਣ ਦੀ ਆ ਤਿਆਰੀ ਕਰ ਰਹੇ ਨੇ, ਆਪਣਾ ਧਿਆਨ ਰੱਖਿਓ। ਉਹ ਕੱਲ੍ਹ ਸਾਰੀਆਂ ਚੀਜ਼ਾਂ ਮੈਂ ਆਪਣੇ ਆਦਰਨੀय ਰਾਜਨਾਥ ਸਿੰਘ ਜੀ ਨੂੰ ਚਿੱਠੀ ਵੀ ਦੇ ਚੁੱਕੇ ਹਾਂ, ਰਿਟਨ ਵੀ ਦੇ ਚੁੱਕੇ ਹਾਂ ਤੇ ਅਮਿਤ ਸ਼ਾਹ ਜੀ ਦੇ ਘਰੇ ਮੇਰਾ ਆਪਣੇ ਪੀਐਸਓ ਦੇ ਥਰੂ ਆਪਣੀ ਚਿੱਠੀ ਉੱਥੇ ਵੀ ਭੇਜ ਚੁੱਕੇ ਹਾਂ। ਪੂਰੀ ਪਾਰਟੀ ਹਾਈ ਕਮਾਂਡ ਨੂੰ ਦੱਸ ਚੁੱਕੇ ਹਾਂ ਕਿ ਆਹ ਘਟਨਾ ਮੇਰੇ ਨਾਲ ਵਾਪਰ ਸਕਦੀ ਹੈ ਤੇ ਪੂਰੀ ਉਹਨਾਂ ਨੂੰ ਅਗਾਹ ਕਰ ਚੁੱਕੇ ਹਾਂ। ਤੇ ਮੈਨੂੰ ਆਸ ਹੈ ਬਣਦੀ ਕਾਰਵਾਈ ਸਾਰਿਆਂ ਤੇ ਹੋਊਗੀ ਜਿਹੜੇ ਵੀ ਆ ਕਰਨਗੇ। ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ, ਮੈਂ ਸੱਚਾ ਸੱਚ ਦੀ ਲੜਾਈ ਲੜ ਰਿਹਾ, ਪੂਰੇ ਤਕੜੇ ਹੋ ਕੇ ਲੜਾਂਗੇ।